ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਟੋਰੀਜ਼ ਕਲਾਸਿਕ ਵਿੱਚ ਸਵਾਗਤ ਹੈ। ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਇੱਕ ਪਿੰਡ ਵਿੱਚ ਇੱਕ ਨਿਸ਼ਾ ਨਾਂ ਦੀ ਕੁੜੀ ਰਹਿੰਦੀ ਸੀ। ਉਹ ਆਪਣੇ ਮੰਮੀ ਪਾਪਾ ਦੀ ਇਕਲੌਤੀ ਧੀ ਸੀ। ਉਸ ਦੇ ਪਰਿਵਾਰ ਵਿੱਚ ਉਸ ਦੇ ਮੰਮੀ ਪਾਪਾ ਅਤੇ ਨਿਸ਼ਾ ਤਿੰਨੋਂ ਜਣੇ ਸਨ। ਨਿਸ਼ਾ ਉਹਨਾਂ ਦੀ ਇਕਲੌਤੀ ਧੀ ਹੋਣ ਕਾਰਨ ਉਸ ਦੇ ਮੰਮੀ ਪਾਪਾ ਉਸ ਨੂੰ ਬਹੁਤ ਪਿਆਰ ਕਰਦੇ ਸੀ। ਇਸ ਲਈ ਉਹ ਜੋ ਵੀ ਮੰਗਦੀ ਸੀ, ਉਸ ਦੇ ਮੰਮੀ ਪਾਪਾ ਉਸ ਨੂੰ ਪਹਿਲੇ ਬੋਲ 'ਤੇ ਹਾਜ਼ਰ ਕਰਦੇ। ਨਿਸ਼ਾ ਦੇ ਪਾਪਾ ਦੀ ਜ਼ਿਆਦਾ ਕਮਾਈ ਵੀ ਨਹੀਂ ਸੀ, ਪਰ ਫਿਰ ਵੀ ਉਹ ਆਪਣੀ ਧੀ ਦੀ ਹਰ ਰੀਝ ਪੂਰੀ ਕਰਦੇ ਸੀ। ਇੱਕ ਦਿਨ ਨਿਸ਼ਾ ਨੇ ਆਪਣੇ ਪਾਪਾ ਨੂੰ ਕਿਹਾ ਕਿ ਪਿਤਾ ਜੀ, ਮੇਰੀ ਚੱਪਲ ਬਹੁਤ ਪੁਰਾਣੀ ਹੋ ਗਈ ਹੈ, ਕੀ ਤੁਸੀਂ ਮੇਰੇ ਲਈ ਨਵੀਂ ਚੱਪਲ ਲਿਆ ਦੇਵੋਗੇ? ਨਿਸ਼ਾ ਦੇ ਪਿਤਾ ਨੇ ਉਸ ਨਾਲ ਵਾਅਦਾ ਕੀਤਾ ਕਿ ਹਾਂ ਪੁੱਤਰ, ਮੈਂ ਤੈਨੂੰ ਕੱਲ੍ਹ ਨੂੰ ਹੀ ਨਵੀਂ ਚੱਪਲ ਲਿਆ ਕੇ ਦੇ ਦੇਵਾਂਗਾ। ਫਿਰ ਜਦੋਂ ਅਗਲੇ ਦਿਨ ਆਪਣੇ ਵਾਅਦੇ ਅਨੁਸਾਰ ਨਿਸ਼ਾ ਦੇ ਪਿਤਾ ਜੀ ਨਵੀਂ ਚੱਪਲ ਲੈ ਕੇ ਆਏ ਤਾਂ ਨਿਸ਼ਾ ਨੂੰ ਬਹੁਤ ਖੁਸ਼ੀ ਹੋਈ ਅਤੇ ਉਹ ਆਪਣੀ ਨਵੀਂ ਚੱਪਲ ਪਹਿਨ ਕੇ ਸਾਰਾ ਦਿਨ ਗਲੀ ਮੁਹੱਲੇ ਵਿੱਚ ਉਛਲ ਕੂਦ ਕਰਦੀ ਰਹੀ। ਸ਼ਾਮ ਨੂੰ ਜਦੋਂ ਉਹ ਘਰ ਆਈ ਤਾਂ ਉਹ ਰਾਤ ਨੂੰ ਆਪਣੀ ਚੱਪਲ ਉਤਾਰ ਕੇ ਸੌਂ ਗਈ। ਫਿਰ ਅਗਲੇ ਦਿਨ ਨਿਸ਼ਾ ਨੇ ਉਹ ਚੱਪਲ ਨਾ ਪਾਈ ਅਤੇ ਪੁਰਾਣੀ ਚੱਪਲ ਪਾ ਕੇ ਹੀ ਬਾਹਰ ਖੇਡਣ ਲਈ ਚਲੀ ਗਈ ਅਤੇ ਉਸਨੇ ਜਾਂਦੇ ਜਾਂਦੇ ਆਪਣੀ ਮੰਮੀ ਨੂੰ ਕਿਹਾ ਕਿ ਮੰਮੀ, ਮੈਂ ਇਹ ਨਵੀਂ ਚੱਪਲ ਨਹੀਂ ਪਾਵਾਂਗੀ ਕਿਉਂਕਿ ਮੈਨੂੰ ਇਹ ਪਸੰਦ ਨਹੀਂ ਹੈ, ਮੈਂ ਆਪਣੀ ਪੁਰਾਣੀ ਚੱਪਲ ਹੀ ਪਾਵਾਂਗੀ। ਇੰਨਾ ਕਹਿ ਕੇ ਉਹ ਖੇਡਣ ਲਈ ਚਲੀ ਜਾਂਦੀ ਹੈ ਅਤੇ ਨਿਸ਼ਾ ਦੇ ਪਿਤਾ ਜੀ ਇਹ ਗੱਲ ਸੁਣ ਲੈਂਦੇ ਹਨ। ਫਿਰ ਨਿਸ਼ਾ ਦੇ ਪਿਤਾ ਜੀ ਵੀ ਉਸਦੇ ਪਿੱਛੇ ਹੀ ਚਲੇ ਜਾਂਦੇ ਹਨ ਅਤੇ ਉਸਨੂੰ ਆਪਣੇ ਕੋਲ ਬੁਲਾ ਕੇ ਕਹਿੰਦੇ ਹਨ ਕਿ ਬੇਟਾ, ਜੇਕਰ ਤੂੰ ਇਹ ਚੱਪਲ ਨਹੀਂ ਪਾਉਣੀ ਸੀ ਤਾਂ ਤੂੰ ਮੰਗਵਾਈ ਹੀ ਕਿਉਂ? ਅਤੇ ਤੂੰ ਇਸ ਚੱਪਲ ਨੂੰ ਕੱਲ੍ਹ ਸਾਰਾ ਦਿਨ ਪਾ ਕੇ ਰੱਖਿਆ, ਇਸ ਲਈ ਅਸੀਂ ਹੁਣ ਇਹ ਚੱਪਲ ਦੁਕਾਨਦਾਰ ਨੂੰ ਵਾਪਸ ਵੀ ਨਹੀਂ ਕਰ ਸਕਦੇ। ਫਿਰ ਨਿਸ਼ਾ ਨੇ ਕਿਹਾ ਕਿ ਪਿਤਾ ਜੀ, ਮੈਂ ਇਹ ਚੱਪਲ ਮਾਂ ਲਈ ਮੰਗਵਾਈ ਸੀ ਕਿਉਂਕਿ ਮਾਂ ਦੀ ਚੱਪਲ ਟੁੱਟ ਗਈ ਹੈ ਅਤੇ ਖਰਚੇ ਦੇ ਡਰ ਤੋਂ ਉਸਨੇ ਕਦੇ ਵੀ ਚੱਪਲ ਨਹੀਂ ਮੰਗਵਾਉਣੀ ਸੀ। ਇਸ ਲਈ ਮੈਂ ਉਹ ਚੱਪਲ ਕੱਲ੍ਹ ਸਾਰਾ ਦਿਨ ਪਾ ਕੇ ਰੱਖੀ ਤਾਂ ਜੋ ਮਾਂ ਉਸ ਚੱਪਲ ਨੂੰ ਵਾਪਸ ਕਰਨ ਲਈ ਨਾ ਬੋਲ ਸਕੇ। ਆਪਣੀ ਬੇਟੀ ਦੀ ਇਹ ਗੱਲ ਸੁਣ ਕੇ ਉਸਦੇ ਪਿਤਾ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ ਅਤੇ ਉਸਨੇ ਆਪਣੀ ਧੀ ਉੱਤੇ ਬਹੁਤ ਗਰਵ ਮਹਿਸੂਸ ਕੀਤਾ ਅਤੇ ਉਸਦੀ ਮਾਂ ਵੀ ਦਰਵਾਜ਼ੇ 'ਤੇ ਖੜ੍ਹੀ ਆਪਣੀ ਬੇਟੀ ਦੀਆਂ ਸਾਰੀਆਂ ਗੱਲਾਂ ਸੁਣ ਰਹੀ ਸੀ। ਉਹ ਵੀ ਮਨ ਹੀ ਮਨ ਬਹੁਤ ਖੁਸ਼ ਹੋਈ ਅਤੇ ਸੋਚਣ ਲੱਗੀ ਕਿ ਮੇਰੀ ਇੰਨੀ ਛੋਟੀ ਜਿਹੀ ਬੱਚੀ ਵਿੱਚ ਕਿੰਨੀ ਵੱਡੀ ਸਮਝ ਹੈ। ਫਿਰ ਨਿਸ਼ਾ ਦੇ ਮਾਤਾ-ਪਿਤਾ ਇੱਕ ਦੂਜੇ ਵੱਲ ਦੇਖ ਕੇ ਬਹੁਤ ਖੁਸ਼ ਹੋਏ ਅਤੇ ਆਪਣੀ ਬੇਟੀ ਨਿਸ਼ਾ ਨੂੰ ਲਾਡ ਪਿਆਰ ਕਰਨ ਲੱਗ ਪਏ। ਸੋ ਦੋਸਤੋ, ਸਾਨੂੰ ਵੀ ਇਸੇ ਤਰ੍ਹਾਂ ਆਪਣੇ ਮਾਤਾ-ਪਿਤਾ ਦੀ ਮਜਬੂਰੀ ਨੂੰ ਸਮਝਣਾ ਚਾਹੀਦਾ ਹੈ। ਦੋਸਤੋ, ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।